ਸਟਾਰਟ। ਬੱਚੇ ਅਤੇ ਨੌਜਵਾਨ ਸਧਾਰਨ ਭੋਜਨ ਖਾਣ ਦੀ ਬਜਾਏ ਇੱਧਰ ਉੱਧਰ ਦੀਆਂ ਚੀਜ਼ਾਂ ਭਾਵ ਜੰਕ ਫੂਡ ਖਾਣਾ ਵਧੇਰੇ ਪਸੰਦ ਕਰਦੇ ਹਨ। ਡੰਡੀ। ਸਰੀਰ ਦੇ ਤੇਜ਼ੀ ਨਾਲ ਹੋ ਰਹੇ ਵਿਕਾਸ ਅਤੇ ਨੱਠਣ ਭੱਜਣ ਕਰਕੇ ਉਹ ਇਸ ਵਾਧੂ ਐਨਰਜੀ ਅਤੇ ਕੈਲੋਰੀਜ਼ ਨੂੰ ਆਸਾਨੀ ਨਾਲ ਪਚਾ ਲੈਂਦੇ ਹਨ। ਡੰਡੀ। ਕਿਸ਼ੋਰ ਅਵਸਥਾ ਹਾਰਮੋਨਜ਼ ਦੀ ਤਬਦੀਲੀ ਕਾਰਨ ਹੋ ਰਹੇ ਸਰੀਰਕ ਵਿਕਾਸ ਦਾ ਹੀ ਸਮਾਂ ਨਹੀਂ ਹੁੰਦਾ, ਸਗੋਂ ਇਹ ਭਾਵਨਾਤਮਿਕ ਹਲਚਲ ਦਾ ਵੀ ਸਮਾਂ ਹੁੰਦਾ ਹੈ। ਡੰਡੀ। ਉਹ ਚਾਹੁੰਦੇ ਹਨ ਕਿ ਯਕਦਮ ਉਹਨਾਂ ਅੰਦਰ ਪੂਰਨ ਮਨੁੱਖ ਬਣਨ ਦੀ ਤਾਕਤ ਆ ਜਾਵੇ। ਡੰਡੀ। ਇਹ ਆਮ ਵੇਖਿਆ ਜਾਂਦਾ ਹੈ ਕਿ ਬਹੁਤ ਸਾਰੀਆਂ ਲੜਕੀਆਂ ਵਧੀਆ ਸਰੀਰਕ ਆਕਾਰ ਪ੍ਰਾਪਤ ਕਰਨ ਲਈ ਭੁੱਖੀਆਂ ਰਹਿੰਦੀਆਂ ਹਨ। ਡੰਡੀ। ਸਾਰਾ ਸਾਰਾ ਦਿਨ ਭੋਜਨ ਨਾ ਖਾਣ ਕਾਰਨ ਉਹਨਾਂ ਦੇ ਸਰੀਰਕ ਵਿਕਾਸ ਵਿੱਚ ਰੁਕਾਵਟ ਆ ਜਾਂਦੀ ਹੈ। ਡੰਡੀ। ਫਾਕਿਆਂ ਕਾਰਨ ਹੌਲੀ ਹੌਲੀ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ ਅਤੇ ਸਰੀਰ ਨੂੰ ਪੂਰਾ ਭੋਜਨ ਨਾ ਮਿਲਣ ਕਾਰਨ ਅਨੀਮੀਆ ਹੋ ਜਾਂਦਾ ਹੈ। ਡੰਡੀ। ਇਸ ਦੇ ਉਲਟ ਲੜਕੇ ਆਪਣੇ ਮਸਲਜ਼ ਬਣਾਉਣ ਲਈ ਬਿਨਾਂ ਲੋੜ ਤੋਂ ਫਾਲਤੂ ਭੋਜਨ ਖਾਣਾ ਸ਼ੁਰੂ ਕਰ ਦਿੰਦੇ ਹਨ। ਡੰਡੀ। ਬੱਚੇ ਦਾਲ ਫੁਲਕਾ ਜਾਂ ਚਾਵਲ ਭਾਜੀ ਨੂੰ ਭੁੱਲ ਗਏ ਹਨ। ਡੰਡੀ। ਉਹ ਕੋਲਡ ਡਰਿੰਕਸ ਅਤੇ ਚਾਟ ਸਮੋਸਿਆਂ ਨੂੰ ਹੀ ਆਪਣਾ ਅਸਲੀ ਭੋਜਨ ਸਮਝਣ ਲੱਗ ਪਏ ਹਨ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤਲੀ ਹੋਈ ਹੋਣ ਕਾਰਨ ਜੰਕ ਫੂਡ ਜੀਭ ਨੂੰ ਬਹੁਤ ਸਵਾਦ ਲੱਗਣ ਵਾਲੀ ਹੁੰਦੀ ਹੈ। ਡੰਡੀ। ਅਗਲਾ ਪੈਰਾ ਲਿਖਾਂਗੇ ਵੀ। ਰੈਡੀ, ਸਟਾਰਟ। ਜੰਕ ਫੂਡਜ਼ ਵਿੱਚ ਵੱਧ ਫੈਟ ਹੋਣ ਕਾਰਨ ਵੱਧ ਕੈਲੋਰੀਜ਼ ਹੁੰਦੀਆਂ ਹਨ। ਡੰਡੀ। ਇਹਨਾਂ ਵਿੱਚ ਵੱਧ ਸੈਚੂਰੇਟਡ ਫੈਟਸ, ਪ੍ਰੋਟੀਨ ਅਤੇ ਵੱਧ ਸੋਡੀਅਮ ਹੁੰਦਾ ਹੈ, ਪਰ ਰੇਸ਼ੇਦਾਰ ਤੱਤ ਅਤੇ ਸਰੀਰ ਵਾਸਤੇ ਲੋੜੀਂਦੇ ਖਣਿਜ ਨਹੀਂ ਹੁੰਦੇ। ਡੰਡੀ। ਮੈਡੀਕਲ ਵਿਗਿਆਨੀਆਂ ਨੇ ਇਹ ਪਤਾ ਲਗਾਇਆ ਹੈ ਕਿ ਇਸ ਕਬਾੜ ਵਾਲੇ ਭੋਜਨ ਵਿੱਚ ਸਰੀਰ ਲਈ ਲੋੜੀਂਦੇ ਤੱਤ ਨਹੀਂ ਹੁੰਦੇ। ਡੰਡੀ।
ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਬੱਚਿਆਂ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਦਿਵਾਇਆ ਜਾਵੇ ਡੰਡੀ। ਜੇਕਰ ਉਹ ਅਸਲ ਭੋਜਨ ਖਾਣਗੇ ਤਾਂ ਹੀ ਉਹਨਾਂ ਦੇ ਸਰੀਰ ਦਾ ਸਹੀ ਵਿਕਾਸ ਹੋਵੇਗਾ ਅਤੇ ਚਿਹਰੇ 'ਤੇ ਨੂਰ ਆਵੇਗਾ ਡੰਡੀ। ਜਿਨ੍ਹਾਂ ਬੱਚਿਆਂ ਨੂੰ ਬਾਹਰਲੇ ਖਾਣੇ ਖਾਣ ਦਾ ਸਵਾਦ ਪੈ ਜਾਵੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਭੁੱਖ ਲੱਗੀ ਹੈ ਜਾਂ ਨਹੀਂ, ਕਿਉਂਕਿ ਉਹਨਾਂ ਨੂੰ ਬਿਨਾਂ ਵਜ੍ਹਾ ਖਾਣ ਦੀ ਆਦਤ ਪੈ ਜਾਂਦੀ ਹੈ ਡੰਡੀ। ਬੱਚੇ ਦੀ ਖੁਰਾਕ ਵਿੱਚ ਹਰ ਪ੍ਰਕਾਰ ਦੇ ਵਿਟਾਮਿਨ ਅਤੇ ਮਿਨਰਲ ਹੋਣੇ ਚਾਹੀਦੇ ਹਨ ਡੰਡੀ। ਇਸ ਲਈ ਖਾਣ ਪੀਣ ਵਿੱਚ ਵਰਾਇਟੀ ਰੱਖੀ ਜਾਣੀ ਚਾਹੀਦੀ ਹੈ ਡੰਡੀ। ਕਈ ਸਬਜ਼ੀਆਂ ਮਿਲਾ ਕੇ ਬਣਾਉਣ ਨਾਲ ਸਬਜ਼ੀ ਲਾਭਦਾਇਕ ਅਤੇ ਸਵਾਦੀ ਬਣੇਗੀ ਡੰਡੀ। ਜੇਕਰ ਸਮੋਸੇ ਬਣਾਉਣੇ ਹੋਣ ਤਾਂ ਵੀ ਆਲੂਆਂ ਦੀ ਥਾਂ ਮਿਲੀਆਂ ਜੁਲੀਆਂ ਸਬਜ਼ੀਆਂ ਪਾ ਕੇ ਫਰਾਈ ਕਰਨ ਦੀ ਬਜਾਏ ਪਕਾ ਸਕਦੇ ਹੋ ਡੰਡੀ। ਕਹਿਣ ਦਾ ਭਾਵ ਹੈ ਕਿ ਭੋਜਨ ਨੂੰ ਵਿਟਾਮਿਨ ਭਰਪੂਰ ਅਤੇ ਸਵਾਦ ਵਾਲਾ ਬਣਾ ਕੇ ਬੱਚੇ ਨੂੰ ਬਾਹਰੋਂ ਭੋਜਨ ਖਾਣ ਤੋਂ ਰੋਕਿਆ ਜਾ ਸਕਦਾ ਹੈ ਡੰਡੀ।